ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਬਾਈ ਆਪਣੇ ਫਰਸ਼ ਦਾ ਕੰਮ ਹੋ ਗਿਆ ਸੀ ਸਾਰਾ ਕੰਪਲੀਟ, ਤੇ ਹੁਣ ਬਾਈ ਰਹਿ ਗਿਆ ਸਿਰਫ ਗੇਟ ਨੂੰ ਰੰਗ ਕਰਨਾ, ਤੇ ਉਸ ਤੋਂ ਬਾਅਦ ਬਾਈ ਇਹ ਲਾਉਣੇ ਆ ਫਰਸ਼ ਨੂੰ ਪਾਣੀ। ਤੇ ਬਾਈ ਸਾਰਾ ਡਨ ਆ ਕੰਮ, ਹੁਣ ਸੁੱਕ ਗਿਆ ਫਰਸ਼। ਤੇ ਪਹਿਲਾਂ ਚੱਲਦੇ ਆ ਮੁਰਗੀਆਂ ਵੱਲ, ਦੇਖਦੇ ਆ ਬਾਈ ਇਹਨਾਂ ਨੂੰ ਵੀ। ਤੇ ਹੁਣ ਆਇਆ ਮੈਂ ਸਵੇਰ ਦਾ ਬਾਈ ਸੈਟਅਪ ਦੇ ਅੰਦਰ। ਮੁਰਗੀਆਂ ਨੂੰ ਦਾਣੇ ਪਹਿਲਾਂ ਆਪਾਂ ਪਾ ਦਿੱਤੇ ਸੀਗੇ, ਉਹ ਬਲੌਗ ਬਣਾ ਨਹੀਂ ਹੋਇਆ ਬਾਈ। ਤੇ ਬਾਕੀ ਤੁਹਾਨੂੰ ਕਰਾਉਣੇ ਆ ਕਬੂਤਰ ਚੈੱਕ। ਠੰਡ ਹੋ ਗਈ ਆ ਬਾਈ ਬਹੁਤ, ਧੁੱਪ ਨਿਕਲੀ ਨਹੀਂ ਇੱਕ ਦਿਨ ਵੀ। ਤੇ ਬਣੇ ਰਹੋ ਬਲੌਗ ਦੇ ਨਾਲ ਮਿੱਤਰੋ। ਤੇ ਸੈਟਅਪ ਦੀ ਸਫਾਈ ਕਰਨ ਵਾਲੀ ਆ ਮਿੱਤਰੋ, ਥੋੜੀ ਜਿਹੀ ਇਗਨੋਰ ਕਰਿਓ ਕਿਉਂਕਿ ਧੁੱਪਾਂ ਨਿਕਲਦੀਆਂ ਨਹੀਂ ਹੈਗੀਆਂ। ਜੇ ਧੁੱਪ ਨਿਕਲੂਗੀ ਤਾਂ ਹੀ ਬਾਈ ਆ ਸਾਰੇ ਬੋਰੇ ਚੱਕ ਕੇ ਆਪਾਂ ਸੈਟਅਪ ਦੀ ਸਫਾਈ ਕਰਾਂਗੇ। ਤੇ ਥੋੜਾ ਗਿੱਲਾ ਹੋਇਆ ਸੈਟਅਪ ਉੱਪਰੋਂ ਬਾਈ ਆ ਲੋਹੇ ਦੀਆਂ ਟੀਨਾਂ ਤੁਹਾਨੂੰ ਮੈਂ ਦਿਖਾਉਣਾ, ਉਹ ਦੇਖੋ ਪਾਣੀ ਤੇ ਟੀਨਾਂ ਬਾਈ ਚੋਂਦੀਆਂ ਆ ਪਾਣੀ ਨਾਲ ਤਰੇਲ ਪੈਂਦੀ ਕਰਕੇ। ਤੇ ਬਾਕੀ ਆਪਣੇ ਸਾਰੇ ਚੀਨੇ ਇੱਧਰ। ਤੇ ਆਹ ਜੋੜੀ ਨੇ ਪਤਾ ਨਹੀਂ ਬੱਚੇ ਨਿਕਲੇ ਕਿ ਨਹੀਂ, ਹਜੇ ਦੇਖਦੇ ਆ। ਕਾਫੀ ਦਿਨ ਹੋ ਗਿਆ ਬਾਈ ਇਹਨੂੰ ਆਂਡੇ ਦਿੱਤੇ ਇਹਨੂੰ, ਬੱਚੇ ਬਾਈ ਨਿਕਲਿਆ ਉਹ ਜੋੜੀ ਦੇ, ਇੱਕ ਨਿਕਲਿਆ ਹਜੇ, ਇੱਕ ਨਹੀਂ ਨਿਕਲਿਆ। ਉਹ ਤੁਹਾਨੂੰ ਦਿਖਾਉਣਾ ਮੈਂ ਸਾਹਮਣੇ, ਕਰੋ ਚੈੱਕ ਮਿੱਤਰੋ। ਕਬੂਤਰੀ ਥੋੜੀ ਜਿਹੀ ਪੈਂਦੀ ਆ, ਬੱਚਾ ਬਾਈ ਇੱਕ ਨਿਕਲਿਆ ਆ। ਤੇ ਬਾਕੀ ਬਾਈ ਆਹ ਕਬੂਤਰ ਬੈਠੇ ਆ ਆਪਣੇ, ਆਹ ਬੈਠੇ ਆ ਮਿੱਤਰੋ। ਆਹ ਜੋੜੀ ਨੇ ਵੀ ਮੇਰੇ ਹਿਸਾਬ ਨਾਲ ਆਂਡੇ ਦਿੱਤੇ ਆ। ਤੇ ਬਾਕੀ ਬਾਈ ਕੁਝ ਕਬੂਤਰ ਆਪਣੇ ਉਧਰ ਬੈਠੇ ਆ ਤੇ ਮੁਰਗੀਆਂ ਇੱਧਰ ਘੁੰਮੀ ਜਾਂਦੀਆਂ ਮਿੱਤਰੋ। ਤੇ ਬਾਹਰ ਬਾਈ ਫਰਸ਼ ਦਾ ਕੰਮ ਥੋੜਾ ਜਿਹਾ ਰਹਿੰਦਾ ਸੀ, ਤੁਹਾਨੂੰ ਪਤਾ, ਉਹ ਆਪਣਾ ਹੋ ਗਿਆ ਹੁਣ। ਤੇ ਬਾਕੀ ਬਾਈ ਚੀਨੇ ਆ ਬੈਠੇ ਆ। ਤੇ ਬਾਈ ਹੁਣ ਧੁੱਪ ਨਿਕਲੀ ਤੇ ਉਡਾਉਣੇ ਆ ਕਬੂਤਰਾਂ ਨੂੰ ਵੀ, ਇੱਕ ਦੋ ਬੱਚੇ ਗਜਾਉਣ ਵਾਲੇ ਆ। ਤੇ ਇੱਧਰ ਮੁਰਗੀਆਂ ਨੇ ਪਾਣੀ ਡੋਲ ਲਿਆ ਬਾਈ, ਦੁਬਾਰਾ ਪਾਉਣਾ ਪੈਣਾ। ਤੇ ਬਾਕੀ ਹੁਣ ਤੁਹਾਨੂੰ ਮੈਂ ਦਿਖਾਉਣਾ ਬਾਹਰ ਆਪਣੇ ਫਰਸ਼ ਦਾ ਵਿਊ। ਤੇ ਆ ਗੇਟ ਨੂੰ ਰੰਗ ਕਰਨਾ ਰਹਿ ਗਿਆ ਬਾਈ, ਬਾਕੀ ਸਾਰਾ ਹੋ ਗਿਆ। ਇੱਕ ਵਾਰ ਤੁਹਾਨੂੰ ਮੈਂ ਬਾਹਰੋਂ ਆਪਣਾ ਸਾਰਾ ਵਿਊ ਚੈੱਕ ਕਰਾ ਦਿੰਦਾ ਆ, ਫਰਸ਼ ਪੈਣ ਤੋਂ ਬਾਅਦ ਕਿੱਦਾਂ ਦਾ ਵਿਊ ਆਉਂਦਾ ਆ। ਗੇਟ ਨੂੰ ਬਾਈ ਰੇਗਮਾਰ ਮਾਰ ਕੇ ਆਪਾਂ ਰੰਗ ਕਰ ਦੇਣਾ ਆ ਬਲੈਕ ਐਂਡ ਸਿਲਵਰ। ਤੇ ਕਰੋ ਚੈੱਕ ਬਾਈ ਵਿਊ, ਹੁਣ ਇੱਕ ਨੰਬਰ ਹੋ ਗਿਆ ਬਾਈ ਸਾਰਾ ਕੰਮ ਫਰਸ਼ ਪੈ ਕੇ। ਤੇ ਪਹਿਲਾਂ ਜਿਹੜੇ ਵੀਰ ਡੇਲੀ ਵਲੌਗ ਦੇਖਦੇ ਉਹਨਾਂ ਨੂੰ ਪਤਾ, ਪਹਿਲਾਂ ਕੱਚਾ ਸੀਗਾ ਬਾਈ ਇਹ, ਤੇ ਹੁਣ ਬਾਈ ਵਧੀਆ ਫਰਸ਼ ਪੈ ਗਿਆ ਹੈ ਮਿੱਤਰੋ। ਤੇ ਮੁਰਗੀਆਂ ਦੇ ਲੈ ਕੇ ਆਉਨੇ ਆ ਪਾਣੀ, ਇਨੀ ਜਿਹੜਾ ਪਾਣੀ ਪਿਆ ਸੀ ਸਵੇਰੇ ਇਹਨਾਂ ਨੂੰ ਡੋਲ ਲਿਆ ਆ। ਤੇ ਗਰਮ ਪਾਣੀ ਪਾਉਣੇ ਆ ਬਾਈ ਕਬੂਤਰਾਂ ਤੇ ਮੁਰਗੀਆਂ ਨੂੰ। ਇੱਥੇ ਬੋਰਾ ਲਗਾਉਣਾ ਬਾਈ ਆਪਾਂ, ਠੰਡ ਹੋ ਗਈ ਆ ਹੁਣ ਬਹੁਤ, ਧੁੱਪ ਨਿਕਲਦੀ ਨਹੀਂ ਹੈਗੀ, ਤੁਸੀਂ ਦੇਖ ਹੀ ਸਕਦੇ ਆ, ਕਰੋ ਚੈੱਕ। ਤੇ ਤਰੀਕ ਹੈਗੀ ਬਾਈ ਅੱਜ 7, ਤੇ ਧੁੱਪ ਨਹੀਂ ਨਿਕਲੀ ਬਾਈ ਇੱਕ ਦਿਨ ਵੀ। ਤੇ ਬਾਕੀ ਹੁਣ ਲੈ ਕੇ ਆਉਣੇ ਮੁਰਗੀਆਂ ਦੇ ਪਾਣੀ, ਬਣੇ ਰਹੋ ਬਲੌਗ ਦੇ ਨਾਲ। ਤੇ ਲਓ ਮਿੱਤਰੋ, ਪਾਣੀ ਆਪਾਂ ਲੈ ਆਂਦਾ। ਇੱਧਰ ਲੀਜਾ ਵੀ ਆਪਣੀ ਨਾਲੇ ਆ ਗਈ, ਆਹ ਘੁੰਮਦੀ ਆ। ਇਹ ਲੀਜਾ ਆ ਬਾਈ ਬਲੈਕ ਕਲਰ 'ਚ, ਤੇ ਜਿਹੜਾ ਆਪਣੇ ਕੋਲ ਅੰਦਰ ਆ ਉਹ ਜੋਨੀ ਆ। ਤੇ ਬਾਕੀ ਹੁਣ ਬਾਈ ਬਾਲਟੀ ਨੂੰ ਰੱਖ ਕੇ ਥੱਲੇ ਤੇ ਖੋਲਦੇ ਆ ਸੈਟਅਪ ਦਾ ਗੇਟ। ਮੁਰਗੀਆਂ ਬਾਹਰ ਆਉਣ ਦਾ ਵੀ ਡਰ ਆ ਬਾਈ, ਕਿਉਂਕਿ ਹਜੇ ਸੀਮੈਂਟ ਬਹੁਤਾ ਗਿੱਲਾ ਆ, ਤਾਂ ਕਰਕੇ ਪੱਟ ਸਕਦੀਆਂ ਇਹ ਪੈਰਾਂ ਨਾਲ। ਤੇ ਬਾਲਟੀ ਨੂੰ ਪਹਿਲਾਂ ਅੰਦਰ ਰੱਖ ਕੇ ਬਾਈ ਗੇਟ ਲਾ ਲਈਏ। ਪਿਛਲੀ ਵਾਰ ਏਦਾਂ ਹੀ ਹੋਇਆ ਬਾਈ, ਕਬੂਤਰ ਸਾਰੇ ਬਾਹਰ ਆ ਗਏ। ਲੀਜਾ ਆਪਣੀ ਘੁੰਮੀ ਜਾਂਦੀ ਆ ਮਿੱਤਰੋ। ਲਓ ਬਾਈ, ਇੱਧਰ ਮੁਰਗੀਆਂ ਨੂੰ ਪਾਣੀ ਪਾ ਦਿੱਤਾ ਆਪਾਂ ਤਾਜ਼ਾ ਗਰਮ ਭਰ ਕੇ। ਤੇ ਬਾਈ ਇੱਧਰ ਬਾਕੀ ਸਾਰੀਆਂ ਮੁਰਗੀਆਂ ਖਾਈ ਜਾਂਦੀਆਂ ਦਾਣੇ, ਤੇ ਕੁਝ ਕਬੂਤਰ ਬਾਈ ਆਪਣੇ ਇੱਧਰ ਬੈਠੇ ਆ, ਤੇ ਬਾਕੀ ਕਬੂਤਰ ਆਪਣੇ ਆ ਉੜੀ ਜਾਂਦੇ ਆ। ਕੁਝ ਕਬੂਤਰ ਬਾਈ ਇੱਧਰ ਬੈਠੇ, ਜ਼ੂਮ ਮਾਰ ਕੇ ਦਿਖਾਉਣਾ। ਤੇ ਬਾਕੀ ਕਬੂਤਰ ਬਾਈ ਆਪਣੇ ਉੱਧਰ ਬੈਠੇ ਉੱਪਰ।
ਤੇ ਆਹ ਦੋ ਕਬੂਤਰ ਬਾਈ ਆਪਾਂ ਸੇਲ ਕਰਨੇ, ਇੱਕ ਆ ਜਿਹੜਾ ਛੋਟਾ ਬੱਚਾ ਬੈਠਾ ਥੱਲੇ ਤੇ ਇੱਕ ਬਾਈ ਆ ਰੱਤਾ ਕਬੂਤਰ। ਜੇ ਕਿਸੇ ਵੀਰ ਨੇ ਕਬੂਤਰ ਲੈਣੇ ਹੋਣ ਤਾਂ ਬਾਈ ਕਮੈਂਟ ਕਰ ਸਕਦਾ ਆ। ਤੇ ਬਾਕੀ ਬਾਈ ਹੋਰ ਨਵੇਂ ਜਾਨਵਰ ਲਿਆਉਣ ਦੀ ਸਲਾਹ ਆ, ਜੇ ਪੰਜ ਸੱਤ ਦੇਸੀ ਮੁਰਗੀਆਂ ਮਿਲ ਜਾਣ ਤਾਂ ਬਾਈ ਹੋਰ ਵਧੀਆ ਹੋ ਜੂ ਕੰਮ। ਤੇ ਥੋੜ੍ਹੇ ਜਿਹੇ ਕਬੂਤਰ ਵੀ ਬਾਈ ਹੋਰ ਲੈ ਕੇ ਆਉਣੇ ਆ ਆਪਣੇ ਮਿੱਤਰ ਸੱਜਣ ਕੋਲੋਂ ਹੀ। ਤੇ ਜਿਹੜੇ ਵੀ ਬਾਈ ਡੇਲੀ ਬਲੌਗ ਦੇਖਦੇ ਉਹਨਾਂ ਨੂੰ ਪਤਾ ਹੀ ਆ, ਜਿਹੜੀ ਬਾਈ ਆਪਾਂ ਆਹ ਕਬੂਤਰੀ ਜਿਹੜੀ ਹੁਣ ਉੱਡ ਕੇ ਗਈ ਆ, ਤੇ ਜਿਹੜਾ ਇਹਦੇ ਨਾਲ ਇੱਕ ਨਾਲ ਕਬੂਤਰ ਕੁੜਕਦਾ ਬਾਈ, ਇਹ ਆਪਾਂ ਆਪਣੇ ਮਿੱਤਰ ਕੋਲੋਂ ਲੈ ਕੇ ਆਏ ਸੀਗੇ ਹਕੂਮਤਪੁਰ ਤੋਂ। ਤੇ ਉਹੀ ਮਿੱਤਰ ਕੋਲੋਂ ਬਾਈ ਆਪਾਂ ਹੋਰ ਕਬੂਤਰ ਲੈ ਕੇ ਆਵਾਂਗੇ ਹੁਣ। ਤੇ ਬਾਈ ਕੋਲ ਬਹੁਤ ਵਧੀਆ ਕਬੂਤਰ ਆ, ਉਹਦਾ ਵੀ ਆਪਾਂ ਕਿਸੇ ਦਿਨ ਬਲੌਗ ਬਣਾਵਾਂਗੇ ਜਿੱਦਣ ਕਬੂਤਰ ਲੈ ਕੇ ਆਏ। ਤੇ ਥੋੜ੍ਹੇ ਜਿਹੇ ਦਿਨ ਸਾਫ਼ ਹੋ ਜਾਣ ਬਾਈ, ਧੁੱਪ ਨਿਕਲਦੀ ਨਹੀਂ ਹੈਗੀ ਤੇ ਸੈਟਅਪ ਦੀ ਸਫਾਈ ਕਰਨ ਵਾਲੀ ਆ। ਧੁੱਪ ਨਿਕਲੂਗੀ ਬਾਈ, ਫਿਰ ਕਬੂਤਰਾਂ ਨੂੰ ਵੀ ਆਪਾਂ ਥੋੜ੍ਹਾ ਬਹੁਤਾ ਕੱਢਣ ਲੱਗ ਪੈਣਾ ਆ। ਤੇ ਹੁਣ ਬਾਈ ਬਾਕੀ ਸਾਰੇ ਕਬੂਤਰ ਤਾਂ ਸਾਰੇ ਆ, ਇੱਕ ਵਾਰ ਖਿੱਚ ਲੈਣੇ ਆ। ਤੇ ਮੋਹਰੇ ਤੁਹਾਨੂੰ ਪਤਾ ਆਪਾਂ ਉਡਾਉਣੇ ਵੀ ਆ ਸੀਜ਼ਨ 'ਚ। ਤੇ ਬਾਕੀ ਮਿੱਤਰੋ, ਚਲੋ ਹੁਣ ਬਲੌਗ ਦੀ ਕਰਦੇ ਆ ਸਮਾਪਤੀ। ਜੇ ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਬਲੌਗ 'ਚ, ਧੰਨਵਾਦ ਜੀ।